ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੱਡੇ ਸਭਰਾ ਆ ਗਈ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ ਸੱਜਣੋ। ਤੇ ਤੁਹਾਨੂੰ ਸਭਰਾ ਨਗਰ ਦੇ ਵਿੱਚੋਂ ਦੋ ਐਨੀਮਲ ਵਿਕਰੀ ਵਾਲੇ ਵਿਖਾਉਣ ਲੱਗੇ ਆ। ਇੱਕ ਤਾਂ ਸੱਜਣੋ ਅੱਜ ਬਹੁਤ ਖਾਸ ਰਹਿਣ ਵਾਲੀ ਵੀਡੀਓ ਦੇ ਵਿੱਚ ਝੋਟੀ ਬੂਰੀ ਨੀਲੀ ਰਾਵੀ ਦੀ ਕੈਮਰੇ ਤੇ ਆ, ਕੈਮਰੇ ਦੀ ਅੱਖ ਦੇ ਵਿੱਚ ਕੈਦ ਸੱਜਣਾ।
ਲੈ ਮੈਂ ਮਾੜਾ ਇੱਥੇ ਮੈਂ
ਵੇਖੋ ਕਿਆ ਬਾਤ ਚੀਜ਼ ਵਿਖਾਉਣੀ ਆ ਤੁਹਾਨੂੰ। ਚਾਰੇ ਪੈਰ ਧੋਤੇ ਹੋਏ ਤੇ ਬੜੇ ਚੰਗੇ ਮਾਲੀ ਦੀ ਧੀ ਸਭਰਾਵਾਂ ਨਗਰ ਦੇ ਵਿੱਚੋਂ ਇੱਕ ਮੋਹਰਾ ਦੀ ਝੋਟੀ ਆ ਸੱਜਣੋ। ਇਹ ਵੀ ਵੇਖਿਓ, ਇਹਦਾ ਵੀ ਕੋਈ ਓੜਾ ਬੰਨਾ ਨਹੀਂ, ਇਹ ਵੀ ਆਪਣੀ ਜਗ੍ਹਾ ਤੇ ਸੌ ਦੀ ਸੌ, ਬੂਰੀ ਦਾ ਫਿਰ ਹੈਗੀ ਆ। ਆਜੋ ਡਿਟੇਲ ਲੈਨੇ ਆ ਭਰਾ ਤੋਂ, ਜਿਹੜੇ ਭਰਾ ਦੇ ਪਸੰਦ ਆ ਜਾਂਦੀ ਤਸੱਲੀ ਕਰਨਾ ਹੱਕ ਆ ਤੁਹਾਡਾ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਲਾਈਕ ਸ਼ੇਅਰ ਕਰਕੇ ਦੱਸਿਓ ਬੂਰੀ ਮੈਂਹ ਅੱਜ ਕਿਵੇਂ ਦੀ ਲੱਗੀ। ਜਗਰਾਜ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਸਤਿ ਸ਼੍ਰੀ ਅਕਾਲ ਸੰਧੂ ਵੀਰ, ਵਧੀਆ ਵਧੀਆ, ਤੁਸੀਂ ਸੁਣਾਓ? ਵਾਹ, ਚੜ੍ਹਦੀ ਕਲਾ। ਹੋਰ ਤੁਸੀਂ ਸੁਣਾਓ, ਘਰ ਪਰਿਵਾਰ ਠੀਕ ਠਾਕ ਸਾਰਾ?
ਬਸ ਬਹੁਤ ਵਧੀਆ ਮੇਰਾ ਭਰਾ, ਤੂੰ ਸੁਣਾ? ਮੇਰਾ ਸ਼ੁਕਰ ਆ ਦਾਤੇ ਦਾ, ਤੂੰ ਸੁਣਾ,
ਹੋਰ ਬਸ ਮਿਹਰ ਆ, ਵਧੀਆ ਵਧੀਆ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਂਦਾ ਕੰਮ ਕਾਰ।
ਚੱਲੀ ਜਾਂਦੇ ਨਾ?
ਹਾਂਜੀ ਹਾਂਜੀ, ਪੂਰਾ ਪੂਰਾ ਉਹਦੇ। ਹੋਰ ਤੁਸੀਂ ਸੁਣਾਓ?
ਓਕੇ, ਬਹੁਤ ਵਧੀਆ। ਤੇ
ਮੈਂ ਕਿਹਾ ਕਰੀਏ ਤੁਹਾਨੂੰ ਯਾਦ, ਇੱਕ ਨਗੀਨਾ ਪਾਉਣਾ ਸੀਗਾ।
ਠੀਕ ਆ,
ਲੋਕ ਯਾਦ ਬੜਾ ਕਰਦੇ ਸੰਧੂ ਸਾਹਿਬ, ਬੂਰੀ ਮੱਝ ਨਹੀਂ ਆਂਦੇ ਲੱਭਦੀ।
ਹਾਂ
ਹਾਂਜੀ, ਤੇ ਨਾਲੇ ਇਹ ਵੀ ਸਭਰਾਵਾਂ ਦੀ ਕਰਮਾਂ ਵਾਲੀ ਬੂਰੇ ਮਾਲੀ ਦਾ ਆਪਣੇ ਕੋਲ ਰਵਾ ਵਾ ਇਹ।
ਠੀਕ ਆ,
ਹਾਂਜੀ, ਤੇ ਹਿਸਾਬ ਲਾ ਲਓ ਵੀ ਆਪਣੇ ਘਰ ਦੀ ਮੱਝ ਲਾ ਲਓ ਤੁਸੀਂ, ਕਹਿ ਲਓ ਵੀ ਆਪਾਂ ਲਾਗੋਂ ਹੀ ਲਈ ਆ ਸੱਜਣ ਭਰਾ ਕੋਲੋਂ, ਤੋਕੜ ਗੱਭਣ ਲੈ ਕੇ ਆਪਾਂ ਸਾਂਭੀ ਆ।
ਠੀਕ ਆ, ਠੀਕ ਆ, ਠੀਕ ਆ, ਓਕੇ।
ਹਾਂਜੀ, ਹਟ।
ਇਹਨੂੰ ਭੀੜੀ ਕਰ ਦੇ ਉਹਨੂੰ ਕਹਿ ਥੋੜੀ ਜੀ। ਤੇ ਆਪਣਾ ਐਡਰੈਸ ਦੱਸ ਦਈਏ,
ਐਡਰੈਸ ਵੀਰ ਜੀ, ਵੱਡੇ ਪਿੰਡ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ, ਪਿੰਡ ਸਭਰਾ ਆਪਣਾ, ਨੇੜੇ ਹਰੀਕਾ ਪੱਤਨ, ਪੱਟੀ ਵੀ ਆਪਾਂ ਨੂੰ ਨੇੜੇ ਆ, ਦੁੱਬਲੀ ਵੀ ਨੇੜੇ ਆ, ਹਰੀਕਾ ਪੱਤਨ ਆਪਣਾ ਸਾਰਾ ਹੈਗਾ ਦਸ ਕਿਲੋਮੀਟਰ ਵੱਡਾ ਹਾਈਵੇ।
ਨੇੜੇ ਹਰੀਕਾ ਪੱਤਨ, ਦੁੱਬਲੀ ਵੀ। ਓਕੇ, ਤੇ ਨੰਬਰ ਮੇਰੇ ਭਰਾ ਦਾ?
ਹਾਂਜੀ, ਨੰਬਰ ਨੜਿਨਵੇਂ ਇੱਕ ਅਠਤਾਲੀ ਨੜਿਨਵੇਂ ਇੱਕ ਪੈਂਤੀ।
ਓਕੇ, ਇਹਦੇ ਤੇ ਕਰੇ ਸੰਪਰਕ ਅੱਜ।
ਹਾਂਜੀ, ਕਾਲ। ਹਾਂਜੀ, ਜਿਹਨੇ ਬੂਰੀ ਮੱਝ ਖਰੀਦਣੀ ਆ ਕਾਲੀ ਦੀ।
ਹਾਂ, ਕਾਲੀ ਦੀ ਵੀ ਲਾ ਲਈਏ।
ਹਾਂਜੀ ਹਾਂਜੀ ਹਾਂਜੀ,
ਤੇ ਫਿਰ ਬੂਰੀ ਤੋਂ ਸ਼ੁਰੂ ਕਰੀਏ ਕਿ ਕਾਲੀ ਤੋਂ?
ਬੂਰੀ ਨਾ ਕਰੀਏ ਸੰਧੂ ਸਾਹਿਬ, ਪਹਿਲਾਂ ਨਗੀਨਾ ਕਰੀਏ।
ਅੱਛਾ, ਇਹ ਨਾ ਮੁੜ ਕੇ ਕਾਲੀ ਨੂੰ ਪੁੱਛੇ ਨਾ ਕੋਈ।
ਹਾਂਜੀ, ਨਹੀਂ ਨਹੀਂ ਸੰਧੂ ਸਾਹਿਬ, ਕਾਲੀ ਵੀ ਆਪਦੀ ਜਗ੍ਹਾ ਤੇ ਵੱਖ ਆ।
ਹਾਂ, ਇਹਦਾ ਸੂਆ ਕਿਹੜਾ ਫਿਰ ਬੂਰੀ ਦਾ?
ਹਾਂਜੀ, ਇਹਦਾ ਸੰਧੂ ਸਾਹਿਬ ਜਿਹੜਾ ਓਰੀਜਨਲ ਸੂਆ ਦੂਜਾ ਹੈ।
ਓਕੇ,
ਹਾਂਜੀ, ਆਹ ਸਿੰਘ ਨੇ ਕਰਮਾਲ ਨੇ ਤੜਾ ਲਏ ਸੀ। ਆਪਾਂ ਪਹਿਲਾਂ ਭੈਣ ਭਰਾਵਾਂ ਨੂੰ ਕਿਸੇ ਨੇ ਦੂਰੋਂ ਆਉਣਾ ਹੁੰਦਾ ਵਾ, ਇਧਰਲਾ ਵੀ ਦਿਖਾ ਦਿਓ।
ਹਾਂ
ਹਾਂਜੀ, ਆਹ ਸਿੰਘ ਦਾ ਕੋਪ ਲੈ ਗਿਆ ਸੀ ਤੇ ਆਹ ਜਾਣੀ ਕਿ ਕੁੰਡ ਮੁੜਿਆ ਫੇਰ।
ਠੀਕ ਆ, ਓਕੇ।
ਹਾਂਜੀ, ਆਹ ਨੇ ਤੜਾ ਲਿਆ ਸੀਗਾ। ਕਿਉਂਕਿ ਸੰਧੂ ਸਾਹਿਬ ਕਈ ਭੈਣ ਭਰਾ ਨਾ ਵੀਡੀਓ ਕਾਲ ਤੇ ਮੰਗਾ ਲੈਂਦੇ ਆ, ਬਾਅਦ ਚ ਕੋਈ ਇਹ ਨਾ ਕਹੇ ਵੀ ਸਾਨੂੰ ਸਾਰੀ ਕਲੀਅਰ ਚੀਜ਼ ਵਿਖਾਈ ਨਹੀਂ ਆ।
ਵਿਖਾਈ ਨਹੀਂ।
ਠੀਕ ਆ ਜੀ, ਆਪਾਂ ਪੈਸੇ ਲੈਣੇ ਆ, ਕੋਈ ਪਾਟਾ ਨੋਟ ਆਪਾਂ ਬਾਹਰ ਕੱਢ ਕੇ ਰੱਖ ਦੇਣਾ ਵਾ। ਅਸੀਂ ਤਾਂ ਨੇ ਪਹਿਲੀ ਗੱਲ ਇੱਥੇ ਆਓ, ਕਿਉਂਕਿ ਸੰਧੂ ਸਾਹਿਬ ਪੈਸੇ ਲਾਉਣੇ ਆ, ਪੈਸੇ ਵਾਰ-ਵਾਰ ਨਹੀਂ ਲੱਗਦੇ, ਤਸੱਲੀ ਕਰਕੇ ਖੜੋ ਆਪਦੀ ਸਿਆਣੀ।
ਬਿਲਕੁਲ ਬਿਲਕੁਲ। ਤੇ ਸਾਹਿਬ ਹਾਂ ਸਿਆਣੀ ਗੱਲ ਆ, ਸੂਆ ਦੂਜਾ ਤੇ ਪਹਿਲਣ ਦਾ ਕੀ ਦੁੱਧ ਚੋਇਆ?
ਹਾਂਜੀ, ਸੂਆ ਦੂਜਾ। ਹਾਂਜੀ, ਪਹਿਲਾਂ ਦਾ ਸੰਧੂ ਸਾਹਿਬ ਜਿਹੜਾ ਗੱਲਾਂ ਬਾਤਾਂ ਲਾਣੀ, ਆਪਾਂ ਆਖਾਂਗੇ ਚੌਦਾਂ ਕਿਲੋ ਜਿਹੜਾ ਕੰਡੇ ਦੇ ਦੁੱਧ ਤੋਲਮਾ ਦਿੱਤਾ ਵਾ ਇਹਨੇ।
ਠੀਕ ਆ, ਚੌਦਾਂ ਦੁੱਧ ਦਿੰਦੀ ਰਹੀ ਆ।
ਹਾਂਜੀ, ਦਿੰਦੀ ਰਹੀ। ਹਾਂਜੀ, ਜਿਹੜਾ ਦਿੱਤਾ ਵਾ।
ਠੀਕ ਆ, ਤੇ ਹੁਣ ਨੀਲੀ ਤਾਂ ਕਹਿ ਦਈਏ ਨਾ, ਬੂਰੀ ਨੀਲੀ ਪਿਓਰ ਕਹਿ ਦਈਏ।
ਹਾਂਜੀ ਹਾਂਜੀ, ਬੂਰੀ ਨੀਲੀ ਰਾਵੀ ਸੰਧੂ ਸਾਹਿਬ, ਅੱਖ ਉੱਖ ਵੇਖੋ ਜਿਵੇਂ ਨਾ ਮਹਾਰਾਜ ਨੇ ਕੱਲੀ ਕੱਲੀ ਚੀਜ਼ ਇਹਨੂੰ ਘੜ ਕੇ ਲਾਈ ਆ।
ਹਾਂ, ਪੈਰ ਵੀ ਚਾਰੇ ਧੋਤੇ।
ਹਾਂਜੀ, ਰੈੱਡ ਰੈੱਡ ਕੋਲੇ ਵੇਖੋ।
ਕਿਆ ਬਹੁਤ ਸੋਹਣਾ ਫੇਸ ਆ ਹਨਾ ਵਾਕਿਆ।
ਹਾਂਜੀ, ਤੇ ਫਿਰ ਸੰਧੂ ਸਾਹਿਬ ਅਜੇ ਚਾਰ ਪੰਜ ਦਿਨ ਹੀ ਕਰਮ ਵਾਲੀ ਸੁੰਦੀ ਏ।
ਤੇ ਸਾਹਿਬ ਚਾਰ ਪੰਜ ਦਿਨ ਭਾਰ ਪੂਰੇ ਲੋ ਥਾਂ।
ਬਟਨ ਵਾਲਾ ਲੇਵਾ ਜਿਹਨੂੰ ਆਖ ਦਈਦਾ ਨਾ, ਜਿਹਨੂੰ ਲੋਕ ਭੈਣ ਭਰਾ ਬਟਨ ਵਾਲੇ ਆਖ ਦਿੰਦੇ ਆ।
ਹਾਂ, ਸਫਾਈਆਂ ਬਹੁਤ ਆ ਹਨਾ।
ਹਾਂਜੀ, ਉਹ ਲੇਵਾ ਸੰਧੂ ਸਾਹਿਬ ਪੂਰੀ ਆ ਭਰ ਕੇ ਕਰਮ ਵਾਲੀ ਸੂਬ ਤੱਕ ਮੈਂ ਆਪਣੀ ਸੂਗੀ।
ਠੀਕ ਆ, ਤੇ ਥਣਾ ਲੋ ਪਿੱਛੇ ਲੋ ਗਰੰਟੀ,
ਹਾਂਜੀ, ਮੈਂ ਨਾ ਸੰਧੂ ਸਾਹਿਬ ਭਾਰ ਦੀ ਆਪਣੀ ਗਰੰਟੀ ਆ, ਥਾਣਾ ਆਪਦੇ ਟਿੱਪ ਕੇ ਵੇਖ ਲੈ।
ਥਣ ਇੱਥੇ ਆ ਕੇ ਵੇਖ ਕੇ ਲੈ
ਜਿਹੜੇ ਭੈਣ ਭਰਾ ਨੇ ਆਨਲਾਈਨ ਮੰਗਾਉਣੀ ਆ ਆਪਣੀ, ਉਹਦੀ ਵੀ ਗਰੰਟੀ ਹੋਊਗੀ।
ਆਓ, ਆਪਦੇ ਘਰੇ ਤਾਰ ਕੇ ਗੱਡੀ ਤੋਂ ਵੀ ਥਣ ਟੱਪ ਲੇ ਹਨਾ, ਲਾ ਕੇ ਗੱਡੀ ਤੋਂ ਥਣ ਟੱਪ ਕੇ ਕਾਲ ਲਾਵੇ।
ਹਾਂ ਹਾਂਜੀ, ਤਾਰ ਕਿਤੇ। ਹਾਂਜੀ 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 ਹਾਂਜੀ, ਲਾ ਕੇ। ਹਾਂਜੀ ਹਾਂਜੀ ਹਾਂਜੀ,
ਲਿਆ ਤੋਰ ਕਰਾਈਏ ਚੈੱਕ, ਸ਼ੈਡੀ ਖੜਕਾਈ ਜਾਨਾ।
ਫੜਨੇ
ਤਿਲਾਂ ਵਾਲੀ ਬੂਰੀ ਯਾਰ, ਸਾਰੇ ਗੁਣ ਹੀ ਆ ਗਏ ਸ਼ਾਇਦ ਇਹਦੇ ਚ।
ਸੰਧੂ ਸਾਹਿਬ ਬੂਰੀ ਤਲਾਂ ਵਾਲੀ ਡੰਗਰ, ਚਲੋ ਸਿਆਣੇ ਬੰਦੇ ਆਖ ਦਿੰਦੇ ਵੀ ਕਰਮਾਂ ਵਾਲਾ ਡੰਗਰ ਹੁੰਦਾ ਏ।
ਕਿਆ ਬਾਤ ਆ, ਬੂਰੀ ਵੀ ਨੀਲੀ ਵੀ।
ਹਾਂਜੀ, ਬਾਕੀ ਸੰਧੂ ਸਾਹਿਬ ਕੋਈ ਨਿੱਕੀ ਮੰਨ ਕੇ ਨਾ ਆਵੇ।
ਹਾਂ, ਕੱਦ ਵੱਡਾ
ਠੀਕ ਹੈ ਜੀ, ਕੱਦ ਵੱਡਾ ਆ, ਪਿੱਠ ਪੁੜਾ ਵੇਖੋ ਕਰਮਾਂ ਨੂੰ ਕਿੱਥੇ ਕਿੱਥੇ ਲੱਗਾ ਏ।
ਵਾਕਈ। ਮੈਂ ਮੈਂ ਹੀ ਆ, ਕੋਈ ਸ਼ੱਕ ਨਹੀਂ ਹਨਾ। ਝੋਟੀ ਝੋਟੀ ਆ ਸੱਜਣਾ,
ਸੰਧੂ ਸਾਹਿਬ ਅਜੇ ਆਪਣੀ ਮੈਂ ਹਫਤਾ ਇੱਕ ਨਹੀਂ ਰਮਾਨ ਨਾਲ ਸੁਣਦੀ।
ਬੜੇ ਰਮਾਨ ਨਾਲ ਇੱਕ ਹਫਤਾ ਕੱਢ ਜਾਣਾ ਕਰਮਾਂ ਨੇ।
ਹਾਂਜੀ, ਤੇ ਇਹਨੂੰ ਕਰਮਾਂ ਨੂੰ ਬਹਿਣਾ ਔਖਾ ਹੋ ਜਾਊਗਾ।
ਠੀਕ ਆ, ਘੁਮਾ ਲਓ ਸ਼ਾਹ ਜੀ, ਧੌਣ ਚੱਕ ਕੇ ਤੁਰਦੀ ਘੋੜੀ ਵਾਂਗੂ।
ਮੈਂ ਨਾ ਸੰਧੂ ਸਾਹਿਬ ਜਦੋਂ ਖਣਵਾਦਾ ਪਿੱਛੋਂ ਚੰਗਾ ਤੇ ਫਿਰ ਧੌਣ ਕਿਉਂ ਨਾ ਜਾ ਕੇ ਤੁਰੂਗੀ।
ਹਾਂ, ਪਰਵਾਹ ਹੀ ਨਹੀਂ ਇਹਨੂੰ ਹਨਾ।
ਹਾਂਜੀ ਹਾਂਜੀ ਹਾਂਜੀ,
ਕਿਆ ਬਾਤ ਆ ਯਾਰ, ਬਹੁਤ ਚੰਗੀ ਮੈਂ ਆ ਵਾਕਿਆ ਹੀਰੇ, ਮੈਂ ਮੈਂ ਹੀ ਆ।
ਸੰਧੂ ਸਾਹਿਬ ਇਹੋ ਜਿਹਾ ਹੀਰਾ ਖਰੀਦਣਾ ਵਾ ਤੇ ਦਿਲ ਖੋਲ ਕੇ ਖਰੀਦਣਾ ਪੈਂਦਾ ਵਾ। ਠੀਕ ਆ ਜੀ।
ਹਾਂ, ਇਹ ਗੱਲ ਲੱਖ ਰੁਪਈਏ ਦੀ ਹੈ,
ਹਾਂਜੀ, ਕਿਉਂਕਿ ਹਰ ਇੱਕ ਨੇ ਆਖ ਦੇਣਾ ਮੱਝ ਹੀ ਆ।
ਸਿਆਣੀ ਗੱਲ।
ਹਾਂਜੀ, ਜਿਹੜੀ ਗੱਲ ਆਪਾਂ ਕਵਾਂਗੇ ਸੰਧੂ ਸਾਹਿਬ ਆਪਾਂ, ਕਿਉਂਕਿ ਨਾ ਤੇ ਝੂਠ ਅਜੇ ਤੱਕ ਮਾਰਨਾ ਨਾ ਮਾਰਿਆ।
ਪਰ ਬਾਕੀ ਪਰਮਾਤਮਾ ਦੀ ਸਾਰਾ ਕੁਝ ਦਿੱਤਾ।
ਹਾਂਜੀ, ਬਾਕੀ ਸੰਧੂ ਸਾਹਿਬ ਅਗਲੇ ਦੀ ਕਿਸਮਤ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਕਰੀ ਮਾੜੀ ਜੀ ਪਿੱਛੇ।
ਫੇਰ ਸੰਧੂ ਸਾਹਿਬ ਮਿਲਦੀ ਵੀ ਕਰਮਾਂ ਲਈ ਲੰਮਾ ਟੰਮਾ ਲੰਮਾ ਟਾਈਮ ਜੇ।
ਠੀਕ ਆ, ਜਿੰਨੀ ਦੇਰ ਮਰਜ਼ੀ।
ਹਾਂਜੀ, ਆਪਾਂ ਆਪ ਛੱਡੀ ਆ, ਕਿਉਂਕਿ ਆਪਣੇ ਕੋਲ ਉਦੋਂ ਜਦੋਂ ਇਹ ਲਈ ਸੀ ਆਪਾਂ ਤੋਕੜ ਗੱਭਣੀ, ਪੂਰੇ ਦੋ ਮਹੀਨੇ ਛੱਡੀ ਆਪਾਂ।
ਠੀਕ ਆ,
ਉਹ ਵੀ ਸੰਧੂ ਸਾਹਿਬ ਆਪਣੇ ਕੋਲ ਧਿਆਨ ਨਾਲ ਚੋਈ ਚੋਈ ਨਹੀਂ ਗਈ ਸੀ ਵੀ ਆਪਾਂ ਪਹਿਲੀ ਬਾਹਰ ਦਾ ਕੰਮ ਸੀ ਤੇ ਉਧਰ ਲੱਗੇ ਲੁੱਗੇ ਰਹਿਣੇ ਤੇ ਭਾਵੇਂ ਹੋਰ ਲੰਮਾ ਟਾਈਮ ਚੋ ਲੈਂਦੇ।
ਓਕੇ। ਚੋ ਲੈਂਦੇ।
ਹਾਂਜੀ
ਹੁਣ ਇਹਦੀਆਂ ਸਿਫਤਾਂ ਬਹੁਤ ਕਰ ਲਈਆਂ ਤੇ ਇਹ ਅਗਲਾ ਐਂ ਸੋਚੀ ਜਾਂਦਾ ਵੀ ਰੇਟ ਪੁੱਛਣ ਇਹਦਾ, ਰੇਟ ਪੁੱਛਣ ਇਹਦਾ, ਖੂਨ ਲਾਈਏ ਭਰਾ ਨੂੰ ਹਨਾ।
ਸੰਧੂ ਸਾਹਿਬ ਰੇਟ ਫੋਨ ਲਾਗੇ। ਹਾਂਜੀ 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 ਸੰਧੂ ਸਾਹਿਬ ਰੇਟ ਤੇ ਕਰਮ ਵਾਲੀ ਦਾ ਦੋ ਲੱਖ ਵੀ ਥੋੜਾ ਤਰ੍ਹਾਂ ਜਿੰਨੇ ਇਹਨੂੰ ਚੀਜ਼ਾਂ ਮਹਾਰਾਜ ਨੇ ਘੜ ਘੜ ਕੇ ਲਾਈਆਂ ਵਾ, ਪਰ ਨਾ ਆਪਾਂ ਦੋ ਕਰਨਾ ਵਾ ਨਾ ਇੱਕ ਸੱਤਰ ਹੀ,
ਪਰ ਹੁਣ ਰੇਟ ਕੀ ਕਰਦੇ? ਠੀਕ ਆ, ਵਾਕਿਆ ਹੀ। ਹਾਂਜੀ ਹਾਂ,
ਇੱਕ ਸੱਠ ਦੀ ਦੇ ਦਈਏ।
ਨਹੀਂ ਕਰਦੇ ਪਿਆਰ ਮੁਹੱਬਤ, ਐ ਨਾ ਕਰ, ਦੇ ਦੇ ਕਿਸੇ ਨੂੰ ਜਾਇਜ਼, ਕੋਈ ਯਾਦ ਹੀ ਕਰ ਲੂਗਾ।
ਹਾਂਜੀ ਸੰਧੂ ਸਾਹਿਬ ਜਾਇਜ਼, ਪਰ ਸੰਧੂ ਸਾਹਿਬ ਆਮ ਸਵਾ ਸਵਾ ਇੱਕ ਇੱਕ ਵੀਹ ਦੇ ਸੰਧੂ ਸਾਹਿਬ ਖੋਲਾ ਵਿਕੀ ਜਾਂਦਾ ਹੈ।
ਆਮ ਹੀ ਆਮ ਹੀ ਆਮ ਹੀ, ਕੋਈ ਸ਼ੱਕ।
ਹਾਂਜੀ ਸੰਧੂ ਸਾਹਿਬ ਜਿਹੜੀ ਆਪਾਂ ਦੇਣੀ ਹੈ ਨਾ, ਡੇਢ ਚੋਂ ਆਏ ਭੈਣ ਭਰਾ ਦਾ ਮਾਨਤਾਨ ਕਰਾਂਗੇ, ਥੋੜਾ ਵਾਲਾ ਕੋਈ ਜ਼ਿਆਦਾ ਨਹੀਂ।
ਠੀਕ ਆ, ਡੇਢ ਚੋਂ ਓਕੇ, ਪਰ ਝੋਟੀ ਝੋਟੀ ਆ
ਠੀਕ ਹੈ ਜੀ। ਹਾਂਜੀ ਡੇਢ ਚੋਂ ਵੀ, ਕਿਉਂਕਿ ਚਲੋ ਆਪਾਂ ਲੈ ਕੇ ਸਾਂਭੀ ਆ ਤੇ ਜੇ ਆਪਾਂ ਲੈ ਕੇ ਹੁਣ ਮਹਿੰਗੀ ਤੇ ਫੇਰ ਔਖਾ ਹੋ ਜਾਣਾ ਕੇਸ।
ਵਾਕਿਆ ਹੀ। ਹੁਣ ਪਿੱਛੋਂ ਇੱਕ ਵਾਰੀ ਹੋਰ ਕਰ ਫਿਰ ਇਹਨੂੰ।
ਹਾਂਜੀ ਫੇਰ ਸੰਧੂ ਸਾਹਿਬ ਗਾਰਲੇ ਪੂਰੀਆਂ ਜਰਾਬਾਂ, ਮਗਰਲੀਆਂ ਪੂਰੀਆਂ ਪ੍ਰੋਪਰ ਜਰਾ ਪ੍ਰੋਪਰ ਜਰਾਬਾਂ।
ਮੈਂ ਨਾ ਯਾਰ ਹੱਥ ਧਰਾ ਕੁਦਰਤ ਨੇ ਲਾਇਆ ਹੀ ਨਹੀਂ ਇਹਨੂੰ ਕੋਈ।
ਹਾਂਜੀ
ਘਰ ਦੇ ਪਿੱਛੋਂ ਮੈਂ ਕਿਹਾ ਇੱਕ ਵਾਰੀ ਫੇਰ ਚੈੱਕ ਕਰਾ ਦਈਏ, ਡੇਢ ਲੱਖ ਲਾਉਣਾ ਅਗਲਿਆਂ ਨੇ। ਵਾਕਿਆ ਹੀ। ਲਓ ਵੀ ਸੱਜਣੋ, ਭਰਾ ਕਹਿੰਦਾ ਵੀ ਥਣ ਤੁਸੀਂ ਟਿੱਪ ਕੇ ਲੈ ਜਾਓ, ਪਿੱਛੇ ਦੀ ਗਾਰੰਟੀ ਪੂਰੇ ਚੰਗੇ ਕੱਦ ਕਾਠ ਦੀ।
ਸੰਧੂ ਸਾਹਿਬ ਖੜਨੇ ਖੁੜਨੇ ਵੇਖੋ, ਐਸ ਚੀਜ਼ ਨੂੰ ਵੇਖੋ ਵੀ ਪੂਰੀ ਐ ਸਿੱਧੀ।
ਹਾਂ ਸਿੱਧੀ ਨਹੀਂ, ਕੁਦਰਤ ਨੇ ਇਹਦੇ ਵਿੱਚ ਕੋਈ ਹੱਥ ਧਰਾ ਨਹੀਂ ਲਾਇਆ, ਵੀ ਹੀਰਾ ਬਣਾਇਆ।
ਹਾਂਜੀ ਸੰਧੂ ਸਾਹਿਬ ਜਿੰਨੇ ਫੇਰ ਸੰਧੂ ਸਾਹਿਬ ਬੱਚਾ ਵੀ ਪੂਰਾ ਪਾਉਂਦੀ ਜੇ, ਪੂਰਾ ਜਿਸ ਤਰ੍ਹਾਂ ਦੀ ਆਪਣੇ ਕੋਲ ਘਰ ਦੀ ਮੱਝ ਨੇ ਪੂਰਾ ਬੱਚਾ ਪਾਇਆ ਨਾ, ਇਸ ਤਰ੍ਹਾਂ ਦਾ ਆਪਣੇ ਕੋਲ ਕੱਟੇ ਦੀ ਵੀਡੀਓ ਹੈਗੀ ਇਹਦੀ, ਜਿਹੜਾ ਇਹਨੇ ਪਿਛਲੇ ਸਾਲ ਕੱਟਾ ਦਿੱਤਾ ਇਹਨੇ, ਸੇਮ ਆਪਦੇ ਤੇ ਖੜਿਆ ਇਹਨੇ।
ਅੱਛਾ ਠੀਕ ਆ, ਕੀ ਪਤਾ ਐਤਕੀ ਕੱਟੀ ਦੇ ਜੇ, ਨਹੀਂ ਕੀ ਪਤਾ ਮਾਲਕ ਕਿਰਪਾ ਕਰੇ ਐਤਕੀ ਕੱਟੀ ਦੇ, ਇਹ ਕੁਦਰਤ ਆ।
ਹਾਂਜੀ ਮਾਲਕ ਕਿਰਪਾ ਕਰੇ। ਹਾਂਜੀ ਬਾਕੀ ਸੰਧੂ ਸਾਹਿਬ ਕੁਦਰਤ। ਹਾਂਜੀ ਇਹ ਕਿਉਂਕਿ ਹੁਣ ਮਹਾਰਾਜ ਦੇ ਵੱਸ ਆਪਣੇ।
ਹਾਂ ਤੇ ਆ ਕਾਲੀ ਕਿਹੜਾ ਸੂਆ ਸ਼ਾ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਜੇ।
ਲੈ ਤੋਰੇ ਨੂੰ ਵਿਛਾ।
ਫੇਰ ਸੰਧੂ ਸਾਹਿਬ ਠੰਡੀ ਸੀਲ ਏਡੀ ਆ, ਭਾਵੇਂ ਇਤਨਾ ਬਹਿ ਜਾਓ।
ਓਕੇ, ਇਹਦੇ ਓਕੇ,
ਹਾਂਜੀ ਆਹ ਵੇਖੋ ਇਤਨਾ ਭਾਵੇਂ ਧਾਰਾ ਮਾਰ ਦੋ, ਆਹ ਚੀਜ਼ਾਂ ਨਹੀਂ ਜੇ ਲੱਭਦੀਆਂ।
ਕਿਆ ਕਿਆ ਬਾਤ ਆ, ਗਾਵਾਂ ਵਰਗੀ ਆ,
ਆਹ ਵੇਖ ਲਓ, ਭਾਵੇਂ ਰੱਸਾ ਛੱਡ ਕੇ ਬਹਿ ਜਾਓ,
ਬੜੀ ਠੰਡੀ ਝੋਟੀ ਲੈ ਆ ਲੱਭ ਕੇ। ਕਿਆ ਬਾਤ ਆ।
ਕੋਈ ਬੱਚੇ ਦੀ ਪਰਵਾਹ ਹੀ ਨਹੀਂ ਇਹਨੂੰ ਤੇ।
ਸੂਆ ਕਿਹੜਾ ਇਹ?
ਸੂਆ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ ਸੰਧੂ ਸਾਹਿਬ ਕੱਦ ਇਹਦਾ ਵੱਡਾ ਜੀ।
ਕਿਆ ਬਾਤ ਆ, ਪੂਰੇ ਪਿੱਠ ਪੁੜੇ ਚੰਗੇ ਦੀ।
ਹਾਂਜੀ ਪੂਰੇ ਪਿੱਠ ਪੁੜੇ ਦੀ ਆ। ਸਿੰਗ ਮੂੰਹ ਵੇਖੋ ਕਰਮ ਵਾਲੀ ਤੋਂ।
ਤੇ ਇਹ ਕਿੰਨੇ ਦਿਨਾਂ ਦੀ ਸੂਈ ਆ ਤੇ ਕਿੰਨਾ ਦੁੱਧ ਆ?
ਇਹਨੂੰ ਸੰਧੂ ਸਾਹਿਬ ਪੰਜ ਦਿਨ ਹੋ ਗਏ ਸੂਈ ਨੂੰ ਅੱਜ।
ਓਕੇ
ਹਾਂਜੀ ਕੋਈ ਦੁੱਧ ਲਾ ਲੇ, ਕੋਈ ਬੌਲਾ ਮੰਨ ਲੇ, ਫਿਰ ਥੱਲੇ ਨੌ ਕਿਲੋ ਜੀ।
ਠੀਕ ਆ, ਓਕੇ ਰਿਪੋਰਟ।
ਹਾਂਜੀ
ਨੌ ਕਿਲੋ ਇਹਦੇ ਕੋਲੇ ਤਿਆਰ ਮਿਲ ਜੂ, ਮਗਰ ਬੱਚਾ ਆ ਗਿਆ ਕੱਟਾ।
ਤਿਆਰ ਮਿਲ ਜੂ। ਹਾਂਜੀ ਸੰਧੂ ਸਾਹਿਬ ਇਹੋ ਜੀ ਭੈਣ ਭਰਾ ਆਪਣੇ ਹਰਿਆਣੇ ਚੋਂ ਲੈਣ ਜਾਣ ਨਾ, ਤੇ ਸੰਧੂ ਸਾਹਿਬ ਭਾਵੇਂ ਇਹਨੂੰ ਵੀ ਕਹਿ ਦੀ ਹਰਿਆਣੇ ਦੀ, ਪਰ ਨਹੀਂ ਜਿਹੜੀ ਸਹੀ ਗੱਲ ਆ ਇੱਧਰ ਦੀ ਆ।
ਹਾਂ ਨਹੀਂ ਯਾਰ, ਆਪਣੀਆਂ ਕਿਹੜਾ ਮਾੜੀਆਂ ਹਰਿਆਣੇ ਨਾਲੋਂ ਹਨਾ।
ਹਾਂਜੀ ਨਹੀਂ ਨਹੀਂ ਪਰ ਆਪਣੇ ਭੈਣ ਭਰਾ ਜ਼ਿਆਦਾ ਹਾਂਜੀ ਹਰਿਆਣਿਓਂ ਲਿਆਈਏ।
ਹਾਂ ਭੈਣਾਂ ਭਰਾਵਾਂ ਨੂੰ ਜ਼ਿਆਦਾ ਖਿੱਚ ਕਰਦੇ ਆ ਵੀ ਹਰਿਆਣਿਓਂ ਲਿਆਈਏ।
ਹਾਂਜੀ ਸੰਧੂ ਸਾਹਿਬ ਹਰਿਆਣੇ ਜਾਣ ਦੀ ਲੋੜ ਨਹੀਂ ਆ,
ਇਹਦੇ ਲਿਖ ਦਿੰਨੇ ਉੱਤੇ ਤੇ ਇਹਨੇ ਕਿਹੜਾ ਬੋਲਣਾ ਮੈਂ ਹਰਿਆਣਿਓਂ ਨਹੀਂ ਆਈ।
ਹਰਿਆਣਿਓਂ ਨਹੀਂ ਆਈ। ਹਾਂਜੀ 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 ਸੰਧੂ ਸਾਹਿਬ ਥਣ ਦੀ ਵਿਰਲ ਵੁਰਲ ਚੈੱਕ ਕਰਾਓ
ਓਕੇ, ਪੂਰੀ ਚੰਗੀ।
ਪੂਰੀ ਪੂਰੀ, ਅਗਲੇ ਪਿਛਲੇ ਪਰਲੇ ਸਾਰੇ ਸੰਧੂ ਸਾਹਿਬ ਚੈੱਕ ਕਰਾਓ।
ਨਹੀਂ ਵਾਕਈ ਲੇਵਾ ਭਾਂਡਾ। ਹਾਂ
ਧਾਰਾਂ ਪਰ ਧਾਰਾਂ ਆਪਾਂ ਮਾਰ ਦਿੱਤੀਆਂ ਤੇ ਫੇਰ ਆਂਦੇ ਥੱਲੇ ਭਾਵੇਂ ਇਹ ਨਹੀਂ ਵੀ ਇੱਕ ਨਾ ਆਖਾਂਗੇ ਭੈਣ ਭਰਾ, ਫੇਰ ਭਾਵੇਂ ਇਤਨਾ ਬਹਿ ਜਾਈਏ।
ਓਕੇ, ਨਹੀਂ ਕਿਆ ਬਾਤ ਆ, ਬਾਹਲੀ ਮਿੱਠੀ ਆ।
ਯਾਰ ਘਰੇ ਚੋਣ ਵਾਲੇ ਬੰਦੇ ਲਈ ਤਾਂ ਬਹੁਤ ਖਾਸ ਆ।
ਸੰਧੂ ਸਾਹਿਬ ਭਾਵੇਂ ਬੀਬੀਆਂ ਚੋਈ ਜਾਣ।
ਹਾਂ, ਨਾਲੇ ਕੈਮਰੇ ਕੂਮਰੇ ਤੋਂ ਵੀ ਨਹੀਂ ਡਰਦੀ।
ਠੀਕ ਹੈ ਜੀ। ਨਾ ਨਾ ਸੰਧੂ ਸਾਹਿਬ, ਗੱਲ ਹੀ ਕੋਈ ਨਹੀਂ ਇਹਦੇ।
ਇਹਦਾ ਫਿਰ ਰੇਟ ਸ਼ਾਹ ਜੀ?
ਸੰਧੂ ਸਾਹਿਬ ਇਹਦਾ ਬੱਚਾ ਜੇ ਨਾੜੂ ਨਾਲ ਜੇ ਵਿਖਾ ਦਿਓ।
ਓਕੇ,
ਹਾਂਜੀ,
ਠੀਕ ਆ।
ਆ ਵੇਖ ਲਓ, ਠੀਕ ਆ। ਸੰਧੂ ਸਾਹਿਬ ਇਹਦਾ ਰੇਟ ਮੁੱਲ ਤੇ ਜਿਹਦਾ ਇੱਕ ਵੀ
ਹਾਂਜੀ,
ਉਹ ਚੋਂ ਮਾਨਤਾਨ ਕਰਾਂਗੇ ਭੈਣ ਭਰਾ ਦਾ।
ਕਿੰਨਾ ਕੁ ਹੁਣ ਕਿੰਨਾ ਕਰ ਦਈਏ?
ਪੰਜ ਹਜ਼ਾਰ ਕਰ ਦਈਏ, ਪੰਜ ਕਰ ਦਈਏ।
ਪੰਦਰਾਂ ਦੀ।
ਹਾਂਜੀ,
ਹੁਣ ਇੱਕ ਪੰਦਰਾਂ ਦੀ
ਕਿ ਹੋਰ ਕਰ ਦਈਏ?
ਕਰਦੇ ਜੇ ਹੁੰਦਾ ਤਾਂ, ਜੇ ਨਹੀਂ ਹੁੰਦਾ
ਜੇ ਆਪਾਂ ਨੂੰ ਜਾਇਜ਼ ਮਿਲੀ ਆ ਸੰਧੂ ਸਾਹਿਬ, ਜਿਹੜੀ ਹਾਂ ਨਾ ਵਾ ਇੱਕ ਇੱਕ ਲੱਖ ਤੇ ਪੂਰੇ ਸੱਤ ਹਜ਼ਾਰ ਦੀ ਦੇਵਾਂਗੇ।
ਇੱਕ ਲੱਖ ਤੇ ਪੂਰੇ ਸੱਤ ਹਜ਼ਾਰ ਦੀ ਦੇ ਦਿਆਂਗੇ।
ਸੱਤ ਹਜ਼ਾਰ ਦੇ। ਹਾਂਜੀ ਸੰਧੂ ਸਾਹਿਬ, ਇਦੋਂ ਨਹੀਂ ਜੇ ਘੱਟ ਕੋਈ ਮਿਲਣੀ।
ਨਹੀਂ, ਰੇਟ ਠੀਕ ਆ ਤੇਰਾ, ਜਮਾ ਜਾਇਜ਼ ਆ, ਜਮਾ ਜਾਇਜ਼।
ਹਾਂਜੀ, ਕਿਉਂਕਿ ਆਪਾਂ ਨੂੰ ਸੰਧੂ ਸਾਹਿਬ ਜਾਇਜ਼ ਮਿਲੀ ਆ ਤੇ ਆਪਾਂ ਫਿਰ ਸੰਧੂ ਸਾਹਿਬ ਮੂੰਹ ਦੀ ਵੀ ਐਡੀ ਬੋਲੀ ਆ, ਜੋ ਮਰਜ਼ੀ ਦਿੱਤੀ।
ਨਹੀਂ, ਗੁਣ ਚੰਗੇ ਆ ਝੋਟੀ 'ਚ ਵੀ, ਜਿਵੇਂ ਸੀਲ ਤੇ ਤਾਜੀ ਸੂਈ।
ਹਾਂਜੀ ਸੰਧੂ ਸਾਹਿਬ, ਜਦੋਂ ਮਰਜ਼ੀ ਚੋ ਇਹਨੂੰ।
ਨਹੀਂ, ਜਾਇਜ਼ ਆ, ਕੋਈ ਸ਼ੱਕ ਨਹੀਂ,
ਹੁਣ ਬੱਚਾ ਕਿੱਥੇ ਬੱਝਾ ਵਾ, ਤਾਜੀ ਸੂਈ ਮਾਝਾ ਨਹੀਂ ਤਾਂ ਲਾਗੇ ਨਹੀਂ ਸੰਧੂ ਸਾਹਿਬ ਲੱਗਣ ਦਿੰਦੀ, ਫੇਰ ਭਾਵੇਂ ਫੇਰ ਬਹਿ ਜਾਓ।
ਨਹੀਂ ਲੱਗਣ ਦਿੰਦੀ। ਓਕੇ, ਇਹਨੂੰ ਵਾਸਤਾ ਹੀ ਨਹੀਂ ਕੋਈ,
ਨਾ ਇਹਨੂੰ ਪਤਾ ਨਹੀਂ ਕਰਮਲ ਨੂੰ ਹੈਗਾ ਹੀ ਨਹੀਂ ਇਹਦੇ।
ਜਿੰਨੀ ਵਾਰੀ ਮਰਜ਼ੀ ਚੋਈ ਜਾਓ, ਇਹਨੇ ਉਤਰੇ ਆਉਣਾ ਮੈਂ ਨਾ,
ਮਰਜੀ ਮਰਜੀ। ਹਾਂਜੀ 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 ਹਾਂਜੀ, ਪਸਮ ਹੋਣਾ ਇਹਨੇ।
ਹਨਾ?
ਹਾਂਜੀ,
ਕਿਆ ਬਾਤ ਆ ਯਾਰ, ਬੜੀ ਚੰਗੀ ਝੋਟੀ ਆ। ਇੱਕ ਲੱਖ ਤੇ ਸੱਤ ਹਜ਼ਾਰ ਦੀ।
ਸੱਤ ਹਜ਼ਾਰ ਦੀ ਸੰਧੂ ਸਾਹਿਬ ਜਿਹੜੀ ਦੇਣੀ ਆਪਾਂ, ਕੋਈ ਏਦੋਂ ਨਾ ਭੈਣ ਭਰਾ ਸੰਧੂ ਸਾਹਿਬ ਖਿੱਚ ਕਰੇ।
ਨਹੀਂ, ਸਿਆਣੀ ਕਰਤਾ ਕੰਮ ਹਨਾ। ਤੇ ਆਜੋ ਇੱਕ ਵਾਰੀ ਬੂਰੀ ਤੁਹਾਨੂੰ ਫੇਰ ਵਿਖਾ ਦਈਏ ਸੱਜਣੋ।
ਬਿਲਕੁਲ ਬਿਲਕੁਲ।
ਕਿਆ ਬਾਤ ਹੈ ਯਾਰ, ਬੂਰੀ ਤਾਂ ਬੂਰੀ ਆ।
ਸੰਧੂ ਸਾਹਿਬ ਨਾੜਾ ਨੂੰ ਦਿਖਾਓ ਚੱਡੇ ਦੇ।
ਮੈਂ ਨਾ ਯਾਰ ਵੀਰੇ ਆਪਾਂ ਰਹਿਣ ਹੀ ਨਹੀਂ ਦਿੱਤੀ ਝੋਟੀ।
ਅਜੇ ਜਦੋਂ ਕਰਮ ਵਾਲੀ ਐਨ ਪੂਰੀ ਭਰ ਆਈ ਨਾ, ਫਿਰ ਸੰਧੂ ਸਾਹਿਬ ਵੇਖਿਓ ਜੇ ਸਨਾਪ।
ਹਾਂ, ਬਾਕੀ ਸਨੱਪ ਬਹੁਤ ਆ
ਸੰਧੂ ਸਾਹਿਬ ਹਾਂਜੀ, ਸੰਧੂ ਸਾਹਿਬ ਫਿਰ ਚੰਗਾਠਾ ਚਗੂਠਾ ਵੇਖੋ ਕਿੱਡਾ ਚੌੜਾ ਵਾ।
ਹਨਾ। ਨਹੀਂ, ਚੰਗੀ ਝੋਟੀ।
ਹਾਂਜੀ,
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਇਦਾਂ ਟੌਪ ਦੇ ਨਗੀਨੇ ਤੁਹਾਨੂੰ ਇਸ ਨਗਰਾਂ ਚੋਂ ਵਿਖਾਉਂਦੇ ਰਵਾਂਗੇ। ਬਹੁਤ ਹੀ ਸ਼ਾਨਦਾਰ ਆ, ਆ ਕੇ ਵੇਖਿਓ, ਜ਼ਰੂਰ ਪਸੰਦ ਆਊਗੀ ਤੁਹਾਡੇ, ਕਿਉਂਕਿ ਬੂਰੀ ਦੇ ਸ਼ੌਕੀਨ ਭਰਾਵਾਂ ਲਈ ਅੱਜ ਖਾਸ ਰਹੂਗੀ ਚੀਜ਼, ਕਿਉਂਕਿ ਵੀਡੀਓ ਕਿਉਂ ਸੱਜਣੋ ਪੈਸਾ ਤਾਂ ਜ਼ਰੂਰ ਖਰਚ ਹੋ ਜੂ ਤੇ ਪਰ ਇਹ ਆ ਵੀ ਨਿੰਦ ਦਾ ਨਹੀਂ, ਨਿੰਦ ਦਾ ਨਹੀਂ।
ਪਰ ਸੰਧੂ ਸਾਹਿਬ ਇਹ ਨਹੀਂ ਕਿ ਆਖੂਗਾ ਵੀ ਕੀ ਲੈ ਆਂਦਾ ਜੇ, ਕੋਈ ਆਂਢ ਗੁਆਂਢ ਆ ਕੇ ਵੇਖੂਗਾ ਵੀ ਮੱਝ ਲਿਆਂਦੀ ਕਿੱਥੋਂ ਜੇ।
ਧੰਨਵਾਦ ਸੱਜਣੋ।
ਹਾਂਜੀ।
ਤਿਆਰ ਕਰ ਸਕਦਾ।